ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ? ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ canada ਦਾ ਸਭ ਤੋਂ ਸਸਤਾ ਸਟੋਰ। ਜਿਹੜੇ ਮੇਰੇ ਵੀਰ ਭਰਾ canada ਤੋਂ ਨਵੇਂ ਆ ਰਹੇ ਨੇ ਸਟੂਡੈਂਟ, ਕੋਈ ਚੀਜ਼ਾਂ ਭੁੱਲ ਜਾਂਦੇ ਨੇ। ਵੈਸੇ ਤਾਂ ਹਰ ਕੋਈ ਵੀਡੀਓ ਬਣਾਉਂਦਾ ਕਿ ਆਹ ਚੀਜ਼ ਲੈ ਕੇ ਆਓ, ਭਾਂਡੇ ਬਰਤਨ ਵਗੈਰਾ, ਕਿਚਨ ਦਾ ਸਮਾਨ, ਨਸੈਸਰੀ ਚੀਜ਼ਾਂ, ਪਰ ਜੋ ਵੀ ਕੋਈ ਨਸੈਸਰੀ ਚੀਜ਼ਾਂ ਭੁੱਲ ਜਾਂਦਾ, ਉਹ ਸਟੋਰ ਤੁਹਾਨੂੰ ਇੱਥੇ ਦਿਖਾਉਣਾ ਜਿਹੜਾ ਬਹੁਤ ਹੀ ਸਸਤਾ, ਆਉਣ ਸਾਰ ਬੰਦਾ ਇੱਥੋਂ ਆ ਕੇ ਹੀ ਲਵੇ। ਮੈਂ ਸਾਰੇ ਕਿਤੇ ਘੁੰਮ ਲਿਆ, ਵਾਲਮਾਰਟ ਘੁੰਮ ਲਿਆ, canadian ਟਾਇਰ ਘੁੰਮ ਲਿਆ, ਹੋਰ ਕਿਤੇ ਘੁੰਮ ਲਿਆ, ਪਰ ਇੱਦੋਂ ਸਸਤੀ ਚੀਜ਼ਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਵੀਰੇ। ਆਹ ਜਿਹੜਾ ਮੈਂ ਪੀ ਰਿਹਾ ਨਾ, ਇਹ ਵੀ ਇੱਥੋਂ ਹੀ ਲੈਤਾ ਅਤੇ ਅੱਜ ਤੁਹਾਨੂੰ ਦਿਖਾਉਣਾ ਜਾ ਕੇ। ਚਲੋ, ਸਭ ਤੋਂ ਸਸਤਾ ਸਟੋਰ ਕਿਹੜਾ ਅਤੇ ਉੱਥੇ ਕੀ ਕੀ ਮਿਲਦਾ, ਕੀ ਕੀ ਨਸੈਸਰੀ ਚੀਜ਼ਾਂ ਨੇ, ਤਾਂ ਕਿ ਤੁਸੀਂ ਜੇ ਇੰਡੀਆ ਤੋਂ ਭੁੱਲ ਵੀ ਗਏ ਤਾਂ ਘਬਰਾਉਣ ਦੀ ਲੋੜ ਨਹੀਂ, ਉਤਰਨ ਸਾਰ ਆਰਾਮ ਨਾਲ ਆ ਕੇ ਇੱਥੇ ਵੜਿਓ ਅਤੇ ਉਹ ਚੀਜ਼ਾਂ ਖਰੀਦ ਲਿਓ। ਚਲੋ, ਤੁਹਾਨੂੰ ਫਿਰ ਦਿਖਾਉਣੇ ਆ। ਆਪਾਂ ਆ ਗਾਰਡਨ ਸਿਟੀ ਦੇ ਵਿੱਚ ਅਤੇ ਸਾਹਮਣੇ ਤੁਸੀਂ ਦੇਖ ਰਹੇ ਹੋ dollarama। ਇਹ ਆ ਬਈ ਅੱਜ ਦਾ ਸਭ ਤੋਂ ਸਸਤਾ ਸਟੋਰ canada ਦੇ ਵਿੱਚ 2024 'ਚ। ਹਾਲਾਂਕਿ ਰੇਟ ਥੋੜ੍ਹੇ ਵਧੇ ਨੇ, ਪਰ ਸਭ ਤੋਂ ਸਸਤਾ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ, ਠੀਕ ਹੈ? ਕੀ ਬਣਦਾ, ਚਲੋ ਦੇਖਦੇ ਹਾਂ। ਲਓ ਜੀ, ਆਪਾਂ ਅੰਦਰ ਜਾਣ ਲੱਗ ਗਏ। ਇੱਥੋਂ ਜਿਹੜੀ ਕੋਈ ਵੀ ਚੀਜ਼ ਹੈ ਨਾ, $1 ਤੋਂ ਸਟਾਰਟ ਹੁੰਦੀ ਹੈ, ਤਾਂ ਹੀ ਉੱਥੇ $1 ਦਾ ਸਾਈਨ ਲੱਗਿਆ ਹੋਇਆ। ਆ ਜਾਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਲਓ ਜੀ, ਆਹ ਦੇਖ ਲਓ ਸਪੈਚੂਲਾ ਕਿੰਨੇ ਦਾ ਤੁਹਾਡਾ, $2 ਦਾ। ਆਹ $3 ਦਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਸਾਰੇ, ਕੋਈ $4 ਦਾ। ਆਹ ਲਓ ਕਟਲਰੀ ਸੈੱਟ ਤੁਹਾਡਾ $4 ਦਾ, $4.5 ਦਾ। ਆਹ ਕਾਪਰ ਦੇ ਨਾਈਫ ਨੇ $5 ਦੇ। ਜੇ ਤੁਸੀਂ ਇੱਕ ਸਪੂਨ ਲੈਣਾ, ਸੌਰੀ ਦੋ ਸਪੂਨ ਲੈਣੇ ਨੇ, ਆਹ ਲਓ ਜੀ $1.25 ਦੇ। ਵੱਡਾ ਸਪੂਨ ਲੈਣਾ ਤਾਂ ਇੱਕੋ ਹੀ $1.25 ਦਾ ਇੱਕ ਹੈ ਨਾ। ਸਸਤੀਆਂ ਚੀਜ਼ਾਂ ਮੇਰੇ ਵੀਰੋ। ਇਹ ਤਾਂ ਆ ਗਈਆਂ ਤੁਹਾਡੀਆਂ ਕਿਚਨ ਦੀਆਂ ਚੀਜ਼ਾਂ ਸਾਰੀਆਂ। ਆਹ ਚੌਪਰ ਬਾਰ ਤੁਸੀਂ ਇੰਡੀਆ ਤੋਂ ਲੈ ਕੇ ਆਉਣੇ, ਜਿਹਦੇ ਉੱਤੇ ਆਪਾਂ ਕੱਟ ਕੱਟ ਕੁੱਟ ਕਰਦੇ ਹਾਂ, ਠੀਕ ਹੈ। ਇਹ $4 ਦਾ ਤੁਹਾਡਾ। ਮੰਨ ਲਓ ਕੋਈ ਚੀਜ਼ ਭੁੱਲਦੇ ਹੋ ਤਾਂ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ, ਠੀਕ ਹੈ। ਸਾਹਮਣੇ ਤੁਸੀਂ ਦੇਖ ਲਓ ਕਿੰਨੇ ਕਿੰਨੇ ਡਾਲਰ ਦੇ ਲੱਗੇ ਨੇ। ਆਹ ਸਾਰਾ ਡਾਲਰ ਆ, $4 ਦਾ ਇਹ, ਠੀਕ ਹੈ। ਆਹ ਦੇਖ ਲਓ ਪੈਨ, ਜਿਹੜਾ ਨੌਨ ਸਟਿਕ ਪੈਨ ਆ ਤੁਹਾਡਾ, $5 ਦਾ ਹੀ ਆ ਵੀਰੇ ਇਹ। ਇੱਦੂ ਸਸਤੇ ਭਾਂਡੇ ਨਹੀਂ ਮਿਲਣੇ। ਆਹ ਦੇਖ ਲਓ ਨੌਨ ਸਟਿਕ ਤੁਹਾਡਾ, ਆਹ ਦੇਖ ਲਓ ਕਿੰਨੇ ਦਾ ਪੈਂਦਾ ਤੁਹਾਨੂੰ, $5 ਦਾ ਪੈਂਦਾ ਇਹ, ਠੀਕ ਹੈ। ਡਬਲ ਲੇਅਰ ਹੈ ਇਹਦੀ, ਤੁਸੀਂ ਦੇਖ ਸਕਦੇ ਹੋ ਵੀਰੇ ਸਾਰੇ। ਆਹ ਦੇਖ ਲਓ 5-5 ਡਾਲਰ ਦੇ, 3-3 ਡਾਲਰ ਦੇ, 2-2 ਡਾਲਰ ਦੇ ਸਮਾਨ ਹੈ ਸਾਰਾ ਇੱਥੋਂ ਮਿਲਦਾ, ਠੀਕ ਹੈ। ਆਹ ਲਓ ਕੜਛੀਆਂ ਵਗੈਰਾ ਲੈਣੀਆਂ ਨੇ ਤੁਸੀਂ 4-4 ਡਾਲਰ ਦੀਆਂ।
ਅੱਗੇ ਤੁਹਾਨੂੰ ਦਿਖਾਉਣੇ ਆ ਕੱਚ ਦੇ ਗਲਾਸ ਵਗੈਰਾ, ਵਾਈਨ। ਆਹ ਦੇਖ ਲਓ, ਵਾਈਟ ਵਾਈਨ ਗਲਾਸ ਹੈ ਨਾ, $1.75 ਦਾ। ਆਹ ਦੇਖ ਲਓ, $1.75 ਦੇ ਵਾਈਨ ਗਲਾਸ ਇਹ, ਠੀਕ ਹੈ। ਆਹ $1.50 ਦਾ ਵਾਈਨ ਗਲਾਸ। ਆਹ ਤੁਹਾਡਾ ਪੈਡੀਸਟਲ ਗਲਾਸ ਆ ਗਿਆ $1.75 ਦਾ, ਠੀਕ ਹੈ। ਆਹ ਸਾਰੇ ਗਲਾਸ ਤੁਹਾਡੇ ਪੂਰੇ ਚਾਰ ਜਿੰਨੇ ਸੈੱਟ ਹੈ, ਇਹ ਚਾਰਾਂ ਦਾ ਸੈੱਟ ਹੈ $5 ਦਾ, ਠੀਕ ਹੈ। ਆਹ ਦੇਖ ਲਓ, ਜੂਸ ਵਾਲੇ ਜਿਵੇਂ ਤੁਹਾਡੇ ਮਿਲਦੇ ਨੇ $5 ਦੇ, ਠੀਕ ਹੈ। ਮਤਲਬ ਆਹ ਨੋਰਮਲ ਗਲਾਸ ਦੇਖ ਲਓ, $1.50 ਦਾ, $1 ਦੇ ਕੱਚ ਦੇ ਗਲਾਸ ਨੇ ਵੀਰੇ ਇੱਥੇ। ਜੇ ਤੁਸੀਂ ਇੱਧਰ ਦੇਖੋਗੇ, ਆਹ ਕੱਪ ਦੇਖ ਲਓ, 2-2 ਡਾਲਰ ਦੇ, ਠੀਕ ਹੈ, ਸਾਰੇ 2-2 ਡਾਲਰ ਦੇ ਨੇ ਇਹ। ਆਹ ਬਾਉਲ ਦੇਖ ਲਓ ਵੀਰੇ, ਠੀਕ ਹੈ, 3.5 ਡਾਲਰ ਦੀਆਂ ਚਾਰ। ਮੰਨ ਲਾ ਇਹੋ ਜਿਹੇ ਬਰਤਨ ਦਾ ਯਾਰ ਤੁਸੀਂ ਇੱਥੇ ਆ ਕੇ ਲੈ ਲਿਓ। ਜਿਵੇਂ ਆਹ ਭਾਂਡੇ ਕਈ ਵਾਰ ਬੰਦਾ ਇੰਡੀਆ ਤੋਂ ਕੱਚ ਦੇ ਚਾਰ ਪੰਜ ਪਾ ਲਿਆਉਂਦਾ, ਲੋੜ ਹੀ ਨਹੀਂ, ਇੱਥੋਂ ਆ ਕੇ ਲਓ ਆਰਾਮ ਨਾਲ। ਉਹੀ ਵੇਟ 'ਚ ਕੁਛ ਹੋਰ ਚੀਜ਼ ਪਾ ਲਓ ਤੁਸੀਂ। ਆਹ ਚਾਹ ਪਾਉਣ ਵਾਸਤੇ ਵੀ $5 ਦੀ। ਆਹ ਦੇਖ ਲਓ, ਮਸਾਲੇ ਵਾਲੀਆਂ ਚੀਜ਼ਾਂ ਤੁਸੀਂ ਸਾਰੀਆਂ, ਜਿਹੜੇ ਘਰ 'ਚ ਬੰਦਾ ਮਸਾਲੇ ਮਸੂਲੇ ਪਾ ਲੈਂਦਾ, ਠੀਕ ਹੈ। ਆਹ ਜਿਹੜਾ ਵੱਡਾ ਤੁਸੀਂ ਦੇਖ ਰਹੇ ਹੋ ਮਸਾਲੇ ਪਾਉਣ ਵਾਲਾ, ਇਹ $3 ਦਾ, $3.25 ਦਾ। ਆਹ ਛੋਟੀਆਂ ਛੋਟੀਆਂ ਦੇਖ ਰਹੇ ਹੋ ਤੁਸੀਂ, ਇਹ ਦੇਖੋ $1.50 ਦੀ। ਮਤਲਬ ਯਾਰ ਇਹੋ ਜਿਹੀਆਂ ਚੀਜ਼ਾਂ ਤੁਸੀਂ ਘਰੋਂ ਲੈ ਕੇ ਨਾ ਆਇਓ, ਮੈਂ ਤਾਂ ਇਹੀ ਸੁਜੈਸਟ ਕਰੂੰਗਾ, ਇੱਥੋਂ ਆ ਕੇ dollarama ਤੋਂ ਲੈ ਲਓ, ਕੋਈ ਚੀਜ਼ਾਂ ਪਾਉਣੀਆਂ ਨੇ। ਆਹ ਦੇਖੋ, 6 ਪੀਸਾਂ ਦਾ ਸੈੱਟ ਹੈ, ਠੀਕ ਹੈ, $4, $4.5 ਦਾ, $4.75 ਦਾ। ਇਹਦੇ ਵਿੱਚ ਕੋਈ ਹੋਰ ਬੰਦਾ ਸਮਾਨ ਵਗੈਰਾ ਪਾ ਸਕਦਾ। ਇਹਨਾਂ ਨੇ ਭੈਣਾਂ ਕੀ ਕਰਦੀਆਂ ਨੇ, ਕਈ ਵਾਰ ਸਮਾਨ ਕਿਚਨ ਦਾ ਜ਼ਿਆਦਾ ਤੋਂ ਜ਼ਿਆਦਾ ਬੈਗ 'ਚ ਪਾ ਲੈਂਦੇ ਨੇ, ਜਿਹਦੇ ਕਰਕੇ ਵੇਟ ਵੱਧ ਜਾਂਦਾ, ਕੋਈ ਹੋਰ ਸਮਾਨ ਨਹੀਂ ਲਿਆ ਪਾਉਂਦੀਆਂ। ਇਸ ਕਰਕੇ ਆਪਣੇ ਇਸ ਤੋਂ ਚੰਗਾ ਕੱਪੜੇ ਕੁੱਪੜੇ ਲਿਆਓ। ਆਹ ਦੇਖ ਲਓ, $3 ਦੀਆਂ, ਮਤਲਬ 3-4 ਡਾਲਰ ਦਾ ਸਾਰਾ ਕੁਛ ਆ, ਤੁਸੀਂ ਦੇਖ ਸਕਦੇ ਹੋ। ਇਹ ਆ $1, $1.50 ਦੀ। ਆਹ ਪਲਾਸਟਿਕ ਦੇ ਆ ਗਏ ਚੀਜ਼ਾਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ, 1.5-1.5 ਡਾਲਰ ਦੇ ਪਲਾਸਟਿਕ ਦੀਆਂ ਚੀਜ਼ਾਂ। ਆਹ ਵੱਡਾ ਆ ਗਿਆ ਤੁਹਾਡਾ $3 ਦਾ, ਠੀਕ ਹੈ। ਇਸ ਕਰਕੇ ਆ ਵੱਡ ਜੇ ਚਲੇ $4 ਦਾ। ਮਤਲਬ ਕੁੱਲ ਮਿਲਾ ਕੇ ਚੀਜ਼ਾਂ ਬਹੁਤ ਸਸਤੀਆਂ ਨੇ ਇੱਥੇ। ਇਹ ਤੁਹਾਨੂੰ ਮੈਂ ਦਿਖਾ ਰਿਹਾ ਜਿਹੜੀ ਨਸੈਸਰੀ ਚੀਜ਼ਾਂ ਨੇ, ਟੋਕਰੀਆਂ ਵਗੈਰਾ ਦੇਖ ਲਓ, ਘਰੇ ਆਪਾਂ ਲੈ ਕੇ ਆਏ ਨੇ ਟੋਕਰੀਆਂ ਵਗੈਰਾ, ਅੱਛਾ $4 25 ਸੈਂਟ ਦੀ ਇਹ, ਠੀਕ ਹੈ। ਵੱਡੀਆਂ ਟੋਕਰੀਆਂ ਤੁਸੀਂ ਦੇਖ ਲਓ, ਸਾਰੀਆਂ ਸਸਤੀਆਂ ਨੇ ਵੀਰੇ, $5, $4 ਦੀਆਂ, 2-2 ਡਾਲਰ ਦੀਆਂ। ਕੋਈ ਐਪਲ ਉੱਪਰ ਰੱਖਣੇ ਨੇ ਇਹਨਾਂ ਵਿੱਚ, ਕੋਈ ਫਰੂਟ ਰੱਖਣੇ ਨੇ, ਠੀਕ ਹੈ।
ਆ 5-5 ਡਾਲਰ ਦੇ ਬਾਲ ਦੇਖ ਸਕਦੇ ਹੋ ਤੁਸੀਂ। ਸਾਰੀਆਂ ਮਤਲਬ ਤੁਹਾਨੂੰ ਮੈਂ ਨਸੈਸਰੀ ਆਈਟਮਾਂ ਦਿਖਾ ਰਿਹਾ, ਕੋਈ ਫਾਲਤੂ ਨਹੀਂ ਦਿਖਾ ਰਿਹਾ। ਆਹ ਦੇਖ ਲਓ ਤੁਸੀਂ, .5 ਡਾਲਰ ਦਾ, ਠੀਕ ਹੈ। ਬੱਚਿਆਂ ਵਾਲੇ ਦੇਖ ਲਓ, 5-5 ਡਾਲਰ ਦੇ। ਕੁੱਲ ਮਿਲਾ ਕੇ ਚੀਜ਼ਾਂ ਬਹੁਤ ਸਸਤੀਆਂ ਨੇ। ਹੁਣ ਤੁਹਾਨੂੰ ਇਲੈਕਟ੍ਰੋਨਿਕਸ ਆਈਟਮਾਂ ਜਾ ਕੇ ਦਿਖਾਉਣਾ ਮੈਂ, ਉਹ ਕਿੰਨੀਆਂ ਸਸਤੀਆਂ ਨੇ। ਹੈੱਡਫੋਨ ਜਿਹਦੇ ਭੁੱਲਿਆ ਹੁੰਦਾ ਕੋਈ, ਇੱਥੋਂ ਆ ਕੇ ਇੱਕ ਵਾਰ ਟੈਂਪਰੇਰੀ ਲਓ, ਠੀਕ ਹੈ, ਥੋੜ੍ਹੀ ਕੁਆਲਿਟੀ ਘੱਟ ਹੁੰਦੀ ਹੈ ਪਰ ਵਧੀਆ ਹੁੰਦੇ ਨੇ। ਤੁਹਾਨੂੰ ਮੈਂ ਅੱਗੇ ਹੈੱਡਫੋਨ ਵੀ ਦਿਖਾਊਂਗਾ। ਇਹ ਤਾਂ ਚੀਜ਼ਾਂ ਬਹੁਤ ਨੇ ਇੱਥੇ ਜਿਹੜੀਆਂ ਮੈਂ ਨਹੀਂ ਕਵਰ ਕਰ ਪਾਊਂਗਾ ਵੀਡੀਓ 'ਚ। ਆਹ ਦੇਖ ਲਓ ਯਾਰ, ਕਈ ਵਾਰ ਮਿੱਟੀ ਘੱਟਾ ਪੈਂਦਾ, ਇੱਕ ਇੱਕ ਡੇਢ ਡੇਢ ਡਾਲਰ ਦੀਆਂ, $1 25 ਸੈਂਟ ਦੀਆਂ ਐਨਕਾਂ ਨੇ ਜਿਹੜੀ 30-30 ਡਾਲਰ ਦੀਆਂ ਮਿਲਦੀਆਂ ਨੇ, ਪਰ ਕੁਆਲਿਟੀ ਨਹੀਂ ਹੈਗੀ। ਪਰ ਇਹ ਤੁਹਾਨੂੰ ਸਟਾਰਟਿੰਗ ਦੇ ਵਿੱਚ ਜੇ ਤੁਸੀਂ ਸਾਈਕਲ ਲੈਣੇ, ਮਿੱਟੀ ਘੱਟੇ ਤੋਂ ਬਹੁਤ ਬਚਾਉਣਗੀਆਂ ਇਹ। ਆਹ ਦੇਖ ਲਓ, ਲੈਂਸ ਵਾਲੀਆਂ ਡੇਢ ਡੇਢ ਡਾਲਰ ਦੀਆਂ, ਪੜ੍ਹਨ ਵਾਸਤੇ ਇਹਦੇ ਵਿੱਚ ਤੁਸੀਂ ਲੈਂਜ ਪਵਾ ਲਓ, ਠੀਕ ਹੈ, 3.5-3 ਡਾਲਰ ਦੀਆਂ। ਆਜੋ ਹੁਣ ਤੁਹਾਨੂੰ ਦਿਖਾਉਣਾ ਇਲੈਕਟ੍ਰੋਨਿਕਸ ਆਈਟਮ, ਬਹੁਤ ਸਸਤੀਆਂ ਨੇ ਵੀਰੇ। ਆਹ ਡਾਟਾ ਕੇਬਲ ਦੇਖ ਲਓ, $4 25 ਦੀ। ਆਹ ਹੈੱਡਫੋਨ ਦੇਖ ਲਓ, $5 20 ਸੈਂਟ ਦਾ, ਠੀਕ ਹੈ। ਇਹ ਹੈੱਡਫੋਨ ਨੇ ਤੁਹਾਡੇ, ਠੀਕ ਹੈ। ਆਹ ਹੋਲਡ ਰੱਖਣ ਵਾਸਤੇ ਫੋਨ ਨੂੰ ਹੋਲਡ ਕਿਤੇ ਵਾਸਤੇ ਵੀ 360 ਡਿਗਰੀ 'ਤੇ ਘੁਮਾ ਸਕਦੇ, $3, $3.5 ਦਾ। ਡਾਟਾ ਕੇਬਲ $4.5 ਦੀ। ਆਹ ਕਾਰ ਚਾਰਜਰ ਦੇਖ ਲਓ, ਠੀਕ ਹੈ। ਸਭ ਚੀਜ਼ਾਂ ਸਸਤੀਆਂ ਨੇ ਵੀਰੇ, ਠੀਕ ਹੈ। ਇਲੈਕਟ੍ਰੋਨਿਕਸ ਆਈਟਮਾਂ ਤੁਸੀਂ ਇੱਥੋਂ ਕਾਫੀ ਚੀਜ਼ਾਂ ਲੈ ਸਕਦੇ ਹੋ। ਇਲੈਕਟ੍ਰੋਨਿਕਸ ਆਈਟਮਾਂ ਜਿਹੜੀ ਤੁਸੀਂ ਲੈ ਅੱਗੇ ਰਾਤ ਨੂੰ ਪੜ੍ਹਨ ਵਾਸਤੇ ਸਟੱਡੀ ਲੈਂਪ ਲੈਣਾ ਤੁਸੀਂ, $4 75 ਦਾ, ਠੀਕ ਹੈ। ਲੈ ਮਤਲਬ ਬਹੁਤ ਵਧੀਆ ਚੀਜ਼ਾਂ ਨੇ ਸਾਰੀਆਂ। ਕਹਿਣ ਦਾ ਮਤਲਬ ਤੁਸੀਂ ਇੱਥੋਂ ਪਰਚੇਜ ਕਰ ਸਕਦੇ ਹੋ ਛੋਟੀਆਂ ਮੋਟੀਆਂ ਚੀਜ਼ਾਂ, ਚਾਰਜਰ ਵਗੈਰਾ, ਇੱਥੋਂ ਤੱਕ ਕਿ ਐਕਸਟੈਂਸ਼ਨ ਬੋਰਡ ਵੀ ਇੱਥੇ ਮਿਲਦੇ ਨੇ। ਕਈ dollarama 'ਚ ਨਹੀਂ, ਇਹ 'ਚ ਨਹੀਂ ਹੈਗੇ ਐਕਸਟੈਂਸ਼ਨ ਬੋਰਡ ਵਗੈਰਾ, ਹੋਰਾਂ 'ਚ ਤਾਂ ਐਕਸਟੈਂਸ਼ਨ ਬੋਰਡ ਵੀ ਮਿਲਦੇ ਨੇ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ, 4-4 ਡਾਲਰ ਦੇ ਬੈਗ ਨੇ, ਠੀਕ ਹੈ। ਆਹ ਲਾਈਟਰ ਦੇਖ ਲਓ, 4.5-4 ਡਾਲਰ ਦੇ, ਮਤਲਬ ਐਵਰੀਥਿੰਗ ਸਭ ਕੁਛ ਸਸਤਾ ਯਾਰ, ਠੀਕ ਹੈ। 2-2 ਡਾਲਰ ਦੇ ਪੈੱਨ ਨੇ, ਠੀਕ ਹੈ। ਆਹ ਦੇਖ ਲਓ, $2.5 ਦੇ ਆ, $2.5 ਦੇ ਪੈੱਨ ਨੇ ਬਲੈਕ, ਤੁਸੀਂ ਲੈ ਸਕਦੇ ਹੋ। ਸਭ ਚੀਜ਼ਾਂ ਸਸਤੀਆਂ ਨੇ। ਆਹ ਸ਼ਾਰਪਨਰ ਵਗੈਰਾ ਦੇਖ ਲਓ ਬੱਚਿਆਂ ਦੇ, ਠੀਕ ਹੈ, ਸ਼ਾਰਪਨਰ $1 25 ਸੈਂਟ ਦੇ। ਇਹ ਚੀਜ਼ਾਂ ਹੋਰ ਜਿੱਥੇ ਵਾਲਮਾਰਟ 'ਚ ਜਾਓਗੇ ਨਾ, ਉਹਦੇ ਵਿੱਚ 75-75 ਸੈਂਟ ਦਾ, ਇੱਕ ਇੱਕ ਡਾਲਰ ਦਾ ਫਰਕ ਹੈ। ਕਈਆਂ ਤਾਂ 2-2 3-3 ਡਾਲਰ ਦਾ ਚੀਜ਼ਾਂ ਦਾ ਫਰਕ ਹੈ। ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਸਸਤੀਆਂ ਨੇ, ਇੱਕ ਇੱਕ ਡਾਲਰ ਦੀਆਂ ਦੇਖ ਲਓ, $1 25 ਦੀ ਵਾਈਟ ਗਲੂ ਹੈ। ਬੱਚਿਆਂ ਦਾ ਸਮਾਨ ਵੀ ਇੱਥੇ ਸਟੱਡੀ ਮਟੀਰੀਅਲ ਹੀ ਵਧੀਆ ਮਿਲਦਾ, ਐਵਰੀਥਿੰਗ ਪਰਫੈਕਟ ਹੈ ਇੱਥੇ। ਕੈਲਕੂਲੇਟਰ ਦੇਖ ਲਓ ਵੀਰੇ, 4-4 ਡਾਲਰ ਦੇ ਕੈਲਕੂਲੇਟਰ ਨੇ, 3-3 ਡਾਲਰ ਦੇ ਕੈਲਕੂਲੇਟਰ ਨੇ, ਬਹੁਤ ਵਧੀਆ ਚੀਜ਼ਾਂ ਨੇ। ਆਹ ਨੋਟਸ ਵਾਸਤੇ $1 75 ਨੋਟਸ ਨੇ, ਕਿ ਨੋਟਸ ਬਣਾਉਣੇ ਨੇ, ਬਹੁਤ ਘੈਂਟ ਚੀਜ਼ਾਂ ਨੇ ਯਾਰ। ਆਪਦਾ ਮਤਲਬ ਆਪਾਂ ਆਹ ਸੀਜ਼ਰ ਵਗੈਰਾ ਦੇਖ ਲਓ, $2 25 ਸੀ, ਕਿੱਡੀ ਵੱਡੀ ਸੀ ਯਾਰ। ਸਭ ਕੁਝ ਮਤਲਬ ਇਹੋ ਜਿਹੀ ਚੀਜ਼ਾਂ ਤੁਸੀਂ ਇੱਥੋਂ ਆ ਕੇ ਹੀ ਲਓ, ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਲਓ ਜੀ, ਤੁਸੀਂ ਆਹ ਦੇਖ ਸਕਦੇ ਹੋ, $1 75 ਸੈਂਟ ਦਾ, ਠੀਕ ਹੈ।
Okay.
ਆਹ ਰੈੱਡ ਬੁੱਲ ਦੇਖ ਲਓ, ਠੀਕ ਹੈ, ਰੈੱਡ ਬੁੱਲ ਇੱਥੇ ਹਾਂ ਦੇਖ ਲਓ $2.50 ਦੀ ਆ, $4 ਦੀ। ਆਹ ਮੈਂ ਕੋਕੋਨਟ ਵਾਟਰ ਹੀ ਮੈਂ ਕੱਲ੍ਹ ਵਾਲਮਾਰਟ 'ਚ ਲੈਤਾ ਸੀ, $2.95 ਦਾ ਪਿਆ। ਇੱਥੇ ਦੇਖ ਲਓ 500 ml ਹੈ, $1.25 ਦਾ, $1 ਦਾ ਸਿੱਧਾ ਫਰਕ ਪੈਂਦਾ, ਠੀਕ ਹੈ। ਆਹ ਦੇਖ ਲਓ ਤੁਸੀਂ ਸਾਰੀਆਂ ਚੀਜ਼ਾਂ, ਆਹ ਤੁਸੀਂ ਲੈ ਸਕਦੇ ਹੋ ਮੈਂਗੋ ਜੂਸ ਵਾਲਾ $1, ਮੈਂਗੋ ਫਲੇਵਰ ਡਰਿੰਕ ਹੈ $1.50 ਦੀ, ਠੀਕ ਹੈ। ਐਪਲ ਵਾਲਿਆ ਜੂਸ, ਫਰੂਟੀ ਮਿਕਸ ਫਰੂਟ, ਜਿਵੇਂ ਆਪਣੇ ਰੀਅਲ ਜੂਸ ਪੀਂਦੇ ਹਾਂ, ਦੇਖ ਲਓ ਇੱਥੇ $1.50-50 ਸੈਂਟ ਦੇ ਜੂਸ ਵਗੈਰਾ ਆ ਗਏ, ਸੈਵਨ ਅਪ ਆ ਗਏ। ਤੁਸੀਂ ਦੇਖ ਸਕਦੇ ਹੋ ਯਾਰ, ਸਾਰੇ 1-1.5 ਡਾਲਰ ਦੀਆਂ ਚੀਜ਼ਾਂ ਨੇ। ਆਹ ਤੁਹਾਡੇ ਖਾਣ ਵਾਲੀਆਂ ਚੀਜ਼ਾਂ 2.5-2.5 ਡਾਲਰ ਦੀਆਂ, ਇਹ ਥੋੜ੍ਹੇ ਮਹਿੰਗੇ ਹੁੰਦੇ ਨੇ। ਕੁਰਕੁਰੇ ਵਗੈਰਾ, ਪੋਪਕੋਰਨ ਵਗੈਰਾ 2.5-2.5 ਡਾਲਰ ਦੇ, ਠੀਕ ਹੈ। ਆਹ ਲੇਜ਼ ਦੇਖ ਲਓ $2.5 ਦੇ। ਕਹਿਣ ਦਾ ਮਤਲਬ ਬੱਚਿਆਂ ਦੀ ਖਾਣ ਚੀਜ਼ਾਂ ਵਾਸਤੇ ਬਹੁਤ ਵਧੀਆ ਇੱਥੇ। ਆਹ ਅਨੀਅਨ ਚਿਪਸ ਦੇਖ ਲਓ ਕਿੰਨੇ $2.25। ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਇੱਥੇ ਸਸਤੀਆਂ ਨੇ, ਠੀਕ ਹੈ। ਆਹ ਲਓ ਤੁਹਾਡੇ ਰੋਸਟਡ ਪੀਨਟ ਦੇਖ ਲਓ, ਠੀਕ ਹੈ, ਸਭ ਕੁਛ ਸਸਤਾ ਇੱਥੇ। 3-3 ਡਾਲਰ ਦੇ ਨੇ ਰੋਸਟਡ ਪੀਨਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆਹ ਪੋਪਕੋਰਨ ਲੈਂਦੇ ਹੋ ਤੁਸੀਂ, ਇੱਕ ਦਾ ਵੀ ਲੈ $2 ਦੀ ਹੈ ਪੋਪਕੋਰਨ ਦੀ, ਠੀਕ ਹੈ। ਐਵਰੀਥਿੰਗ ਪਰਫੈਕਟ ਹੈ ਯਾਰ, ਤੁਸੀਂ ਕੁਛ ਵੀ ਇੱਥੇ ਲੈ ਲਓ। ਆਹ ਹੈਂਗਰਸ ਪਏ ਨੇ, ਹੈਂਗਰ ਪਏ ਨੇ $2-2 ਡਾਲਰ, 2.5-2.5 ਡਾਲਰ ਦੇ ਪਲਾਸਟਿਕ ਦੇ ਹੈਂਗਰ ਨੇ। ਮਤਲਬ ਮੈਂ ਤੁਹਾਨੂੰ ਇਹ ਤਾਂ ਦਿਖਾ ਰਿਹਾ ਵੀਡੀਓ 'ਚ, ਤਾਂ ਬਣਾਉਣ ਦਾ ਮਕਸਦ ਹੈ ਕਈ ਬੰਦੇ ਚੀਜ਼ਾਂ ਭੁੱਲ ਕੇ ਨਰਵਸ ਹੋ ਜਾਂਦੇ ਨੇ ਕਿ ਉੱਥੇ ਕੀ ਕਰਾਂਗੇ। ਇਸ ਕਰਕੇ ਇਹੀ ਚੀਜ਼ਾਂ ਇੱਥੇ ਬਹੁਤ ਮਿਲ ਜਾਂਦੀਆਂ ਨੇ। ਇੰਡੀਆ 'ਚ ਨਹੀਂ ਵੀ ਲਿਆਉਂਗੇ ਕੋਈ ਦਿੱਕਤ ਨਹੀਂ, ਨਾਈਫ ਵਗੈਰਾ ਜਾਂ ਹੋਰ ਚੀਜ਼ਾਂ ਇੱਥੇ ਆ ਕੇ ਲੈ ਲਓ, ਕਿਉਂਕਿ ਇੱਥੇ ਤੁਹਾਨੂੰ ਉੱਥੇ ਲੱਗਦਾ ਕਿ $2 120 ਬਣ ਗਏ ਇੰਡੀਆ ਦੇ, ਪਰ ਇੱਥੇ ਆ ਕੇ ਉਹੀ ਚੀਜ਼ ਸੇਮ ਲੱਗਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦਿੰਦਾ, ਜਿੰਨਾ ਮੈਥੋਂ ਕਵਰ ਹੁੰਦਾ ਵੀਡੀਓ 'ਚ ਉਨਾ ਕਵਰ ਕਰੂੰਗਾ। ਬੱਚਿਆਂ ਦੀਆਂ ਦੇਖ ਲਓ 3-3 ਡਾਲਰ ਦੀਆਂ, ਠੀਕ ਹੈ। ਆਹ ਗਲਵਸ ਦੇਖ ਲਓ 3-3 ਡਾਲਰ ਦੇ। ਮਤਲਬ ਇਹ ਮਟੀਰੀਅਲ ਸਾਰਾ $1.50 ਤੋਂ $5 $7 ਦੇ ਵਿੱਚ ਵਿੱਚ ਤੁਹਾਨੂੰ ਮਿਲ ਜਾਂਦਾ। ਲੈ LED bulb ਆ ਗਏ ਤੁਹਾਡੇ 2.5-2.5 ਡਾਲਰ ਦੇ, 3-3 ਡਾਲਰ ਦੇ, ਠੀਕ ਹੈ। ਆਹ ਕਹਿ ਰਿਹਾ ਸੀ ਮੈਂ ਐਕਸਟੈਂਸ਼ਨ ਬੋਰਡ ਇੱਥੇ ਵੀ ਹੈਗੇ ਨੇ, ਦੇਖ ਲਓ। ਸਭ ਕੁਝ ਮਿਲਦਾ ਯਾਰ, ਕੀ ਚੀਜ਼ ਨਹੀਂ ਮਿਲਦੀ ਇੱਥੇ। 2-2 2.5-2.5 ਡਾਲਰ ਦੇ ਨੇ, ਠੀਕ ਹੈ। ਐਕਸਟੈਂਸ਼ਨ ਕੋਡ ਨੇ ਜਿਹੜੀ, ਜਿੰਨੀਆਂ ਵੀ ਕੋਡ ਨੇ, ਐਕਸਟੈਂਸ਼ਨ ਬੋਰਡ ਦੇਖ ਲਓ ਪੂਰਾ $4.50 ਦੇ 'ਚ ਕਿੰਨੇ ਮਰਜ਼ੀ ਲਾ ਲਓ। ਸਾਰਾ ਕੁਛ ਪਰਫੈਕਟ ਹੈ, ਤੁਹਾਨੂੰ ਸਭ ਕੁਝ ਮਿਲੂਗਾ। ਟੇਪ ਰੋਲ ਵਗੈਰਾ 1.5 1-1 ਡਾਲਰ ਦੀ ਟੇਪ ਰੋਲ ਹੈ। ਮਤਲਬ ਸਭ ਸਸਤਾ ਹੈ ਯਾਰ, ਚੀਪੈਸਟ ਹੈ, ਇਹਦੋਂ ਸਸਤਾ ਤੁਹਾਨੂੰ ਕਿਤੇ ਨਹੀਂ ਮਿਲਣਾ, ਠੀਕ ਹੈ। ਲੌਕ ਵਗੈਰਾ ਇੱਥੇ ਸਭ ਮਿਲਦੇ ਨੇ, ਠੀਕ ਹੈ। ਦੇਖੋ ਲੌਕ, ਜੇ ਤੁਸੀਂ ਲੌਕ ਲੈ ਕੇ ਜਾਣਾ ਪਰਸਨਲੀ, ਤੁਹਾਨੂੰ ਸਾਰਾ ਕੁਛ ਅਵੇਲੇਬਲ ਹੈ, ਦੇਖੀ ਚੱਲੋ।
ਦੇਖੋ ਵੀਰੇ, ਮੈਂ ਤੁਹਾਨੂੰ ਸਾਰਾ ਦਿਖਾ ਰਿਹਾ। ਬਹੁਤ ਚੀਜ਼ਾਂ ਨੇ, ਮੈਥੋਂ ਇੰਨੀ ਵੀਡੀਓ 'ਚ ਐਕਸਪਲੇਨ ਨਹੀਂ ਹੋ ਸਕਦਾ। ਮੰਨ ਲਾ ਫਲਾਵਰਸ ਬਕਟ ਵਗੈਰਾ ਇੱਥੋਂ ਲੈਣੇ ਨੇ ਫਲਾਵਰਸ, ਵਧੀਆ ਫਲਾਵਰਸ ਮਿਲਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਸਭ ਸਸਤਾ। ਉਹ ਬੱਚੇ ਨੇ ਬਰਥਡੇ ਲਈ ਸਮਾਨ ਦੇਖ ਸਕਦੇ ਹੋ ਤੁਸੀਂ, ਸਭ ਡੇਢ ਡੇਢ ਡਾਲਰ ਦੇ, ਦੋ ਦੋ ਪਾਰਟੀ ਵਾਸਤੇ ਸਿਸਟਮ ਡੇਢ ਡੇਢ ਦੋ ਦੋ ਡਾਲਰ ਦਾ। ਸਭ ਬੈਲੂਨ ਦੇਖ ਲਓ, $1.50 ਦੇ, ਠੀਕ ਹੈ, 50 ਸੈਂਟ ਦੇ। ਆਹ ਦੇਖ ਲਓ, ਠੀਕ ਹੈ, ਸਾਰੇ $1.75 ਦੇ। ਕਹਿਣ ਦਾ ਮਤਲਬ ਨੈਪਕਿਨ ਵਗੈਰਾ ਦੇਖ ਲਓ, ਠੀਕ ਹੈ, ਇਹ ਨੈਪਕਿਨ ਦੇਖ ਲਓ, ਇਹ ਵੀ ਸਸਤੇ ਨੇ, 3-3 ਡਾਲਰ ਦੇ, 2-2 ਡਾਲਰ ਦੇ ਨੈਪਕਿਨ ਨੇ ਸਾਰੇ, ਠੀਕ ਹੈ। ਆਹ ਦੇਖ ਲਓ, ਸਾਰੀਆਂ ਪਲੇਟਸ ਵਗੈਰਾ ਜਿੰਨੀਆਂ ਵੀ ਪਈਆਂ ਨੇ $1 25-25 ਸੈਂਟ ਦੀਆਂ ਨੇ ਸਾਰੀਆਂ। ਡਿਸਪੋਜ਼ਲ ਸਾਰੀਆਂ ਚੀਜ਼ ਡਿਸਪੋਜ਼ਲ ਚੀਜ਼ਾਂ ਨੇ, ਡਿਸਪੋਜ਼ਲ ਚੀਜ਼ਾਂ ਵੀ ਤੁਹਾਨੂੰ 2.5-2.5 ਡਾਲਰ, 1-1 ਡਾਲਰ ਦੀ ਨਾ। ਡਿਸਪੋਜ਼ਲ ਗਲਾਸ ਦੇਖ ਲਓ, $1 ਆ ਦੇਖ ਲਓ, 10-12 ਗਲਾਸ ਨੇ $1 25 ਸੈਂਟ ਦੇ ਨੇ। ਮਤਲਬ ਸਸਤਾ ਸਮਾਨ ਬਹੁਤ ਮਿਲਦਾ ਵੀਰੇ ਇੱਥੇ, ਬਹੁਤ ਚੀਜ਼ ਸਸਤੀ ਮਿਲਦੀ ਹੈ, ਠੀਕ ਹੈ। ਆਹ ਦੇਖ ਲਓ ਤੁਸੀਂ, $4 ਦਾ। ਮਤਲਬ ਯਾਰ canada ਦਾ ਸਭ ਤੋਂ cheapest store ਹੈ ਜੇ ਤੁਸੀਂ ਦੇਖੋ। ਬੱਚਿਆਂ ਵਾਸਤੇ ਦੇਖ ਲਓ ਤੁਸੀਂ ਛੋਟੇ ਛੋਟੇ ਟੋਇਜ਼ 2-2 ਡਾਲਰ ਦੇ। ਮੰਨ ਲਾ ਕੋਈ ਜਿਹੜਾ ਨਵਾਂ ਬੰਦਾ, ਤੁਸੀਂ ਮੈਂ ਕਹਿਣ ਦਾ ਮਤਲਬ ਜੇ ਤੁਸੀਂ ਕੋਈ ਨਵਾਂ ਆਉਂਦਾ ਤਾਂ ਪਹਿਲਾਂ ਜੇ ਕੋਈ ਚੀਜ਼ ਭੁੱਲਦਾ ਤਾਂ ਇੱਥੇ ਆ ਕੇ ਜ਼ਰੂਰ ਲਓ। ਮੈਂ ਸਭ ਨੂੰ ਇਹ ਸੁਜੈਸਟ ਕਰਨਾ ਚਾਹੁੰਦਾ।
ਇਸ਼ੂ ਆਜੋ।
ਸਤਿ ਸ਼੍ਰੀ ਅਕਾਲ ਵੀਰੇ।
ਅਸੀਂ ਸਾਰੇ ਪਤਾ ਇੱਧਰ ਆ ਜਾਓ।
ਠੀਕ ਹੈ ਜੀ, ਫਾਈਲਸ ਵਗੈਰਾ ਦੇਖ ਲਓ, ਡਾਕੂਮੈਂਟ ਦੀਆਂ ਫਾਈਲਸ ਵਗੈਰਾ ਇੱਥੇ ਮਿਲਦੀਆਂ ਨੇ, 4-4 ਡਾਲਰ ਦੀਆਂ, 2.5-2.5 ਡਾਲਰ ਦੀਆਂ ਫਾਈਲਸ ਮਿਲਦੀਆਂ ਨੇ। ਇੱਥੋਂ ਦੀ ਫਾਈਲਸ ਲੈ ਕੇ ਜਾਓ। ਬੁੱਕਸ ਵਗੈਰਾ ਮਿਲਦੀਆਂ ਨੇ, ਸਭ ਕੁਝ ਮਿਲਦਾ ਯਾਰ, ਐਵਰੀਥਿੰਗ ਤੁਹਾਨੂੰ ਮਿਲੂਗਾ, ਤੁਸੀਂ ਇੱਥੋਂ ਆਰਾਮ ਨਾਲ ਲੈ ਕੇ ਜਾ ਸਕਦੇ ਹੋ। ਮੈਂ ਅੱਜ ਇੱਥੋਂ ਲੈ ਕੇ ਜਾਊਂਗਾ ਨੋਟਬੁੱਕ, ਠੀਕ ਹੈ, ਪੈਨ ਲੈ ਕੇ ਜਾਊਂਗਾ। ਤੁਹਾਨੂੰ ਲਗਭਗ ਦਿਖਾਤਾ ਮੈਂ ਕਾਫੀ ਚੀਜ਼ਾਂ। ਆਹ ਦੇਖ ਲਓ ਮੋਇਸਚਰ ਵਗੈਰਾ 5-5 ਡਾਲਰ ਦੇ।
ਸੇਮ ਸੀਜ਼ਨ ਹੁਣ ਜਿਵੇਂ ਮੰਨ ਲਓ ਹੁਣ ਆਪਣਾ ਸੀਜ਼ਨ ਆਪਾਂ ਨੂੰ ਇੱਕ ਤਾਂ ਸਾਈਡ ਫਿਕਸ ਦੇ ਹਮੇਸ਼ਾ।
ਇਹ ਹੈ ਜੀ dollarama। ਫਿਰ ਕਿੱਦਾਂ ਲੱਗਿਆ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰੇ ਵੀਰੋ ਭੈਣੋ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। Thank you so much, ਮਿਲਦੇ ਹਾਂ ਨੈਕਸਟ ਵੀਡੀਓ 'ਚ।